ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy Farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣੀ ਜਿਹੜੇ ਵੀਰ ਕਹਿੰਦੇ ਵੀ ਆਪਾਂ ਤੋਕੜ ਗੱਬਣ ਲੈਣੀ ਹੈ, ਝੋਟੀ ਲੈਣੀ ਹੈ ਚੰਗੀ, ਤੇ ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਨਾ। ਬਾਈ ਸਤਿ ਸ੍ਰੀ ਅਕਾਲ, ਨਾਮ ਐਡਰੈਸ ਕਨਫਰਮ ਕਰਵਾ ਦਿਓ।
ਸਤਿ ਸ੍ਰੀ ਅਕਾਲ ਬਈ। ਨਾਮ ਬਈ ਇਸ਼ਾਨ ਸ਼ਰਮਾ, ਪਿੰਡ ਧੌਲਾ, ਜ਼ਿਲ੍ਹਾ।
ਨਾਮ ਇਸ਼ਾਨ ਤੇ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਮੋਬਾਈਲ ਨੰਬਰ ਨੱਬੇ ਚਾਰ ਸੌ ਚੌਦਾਂ ਚੌਂਤੀ ਅੱਠ ਸੌ ਚੁਹੱਤਰ।
ਨੱਬੇ ਚਾਰ ਸੌ ਚੌਦਾਂ ਚੌਂਤੀ ਅੱਠ ਸੌ ਚੁਹੱਤਰ।
ਹਾਂ ਬਈ।
ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦਿਖਨੇ, ਕਿੰਨੇ ਟਾਈਮ ਦੀ ਗੱਭਣ ਹੈ?
ਬਈ ਤਿੰਨ ਮਹੀਨੇ ਦੀ ਗੱਭਣ ਆ, ਚੈੱਕ ਪਾਸ ਕਰਾਤੀ ਵੀਰੇ।
ਤਿੰਨ ਮਹੀਨੇ ਦੀ ਚੈੱਕ ਪਾਸ ਹੈ, ਚੈੱਕ ਪਾਸ ਕਰਵਾਤੀ। ਤੇ ਦੁੱਧ ਕਿੰਨਾ ਹੈ?
ਦੁੱਧ ਬਈ ਛੇ ਕਿਲੋ ਆ ਜੀ।
ਦੁੱਧ ਛੇ ਕਿਲੋ ਹੈ। ਤੇ ਮਿਲਦੀ ਕਿਵੇਂ ਹੈ?
ਹਾਂ ਜੀ, ਮਿਲਦੀ ਬਈ ਚਾਟ ਤੇ ਮਿਲਦੀ ਹੈ ਜੀ।
ਮਤਲਬ ਡੇਅਰੀ ਚੋਂ ਆਈ ਹੈ, ਟੀਕਾ ਵੀ ਲਵਾ ਸਕਦੇ, ਚਾਟ ਤੇ ਵੀ ਮਿਲ ਸਕਦੀ।
ਹਾਂ ਚਾਟ। ਹਾਂ ਜੀ,
ਦੋਸਤੋ, ਹੁਣੇ ਆਈ ਹੈ, ਚੈੱਕ ਕਰਵਾਤੀ। ਤੇ ਵੀਰੇ ਖੋਲ ਕੇ ਗੇੜਾ ਦਵਾ ਦੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ। ਦੋਸਤੋ, ਕੱਦ ਛੋਟਾ ਨਹੀਂ ਹੈਗਾ, ਵੱਡਾ। ਜਦੋਂ ਕੋਲੇ ਆ ਕੇ ਦੇਖੋਗੇ ਤਾਂ ਤੁਹਾਡਾ ਮਨ ਖੁਸ਼ ਹੋ ਜਾਊਗਾ, ਕਿਉਂਕਿ ਐਡਾਂ ਦੀਆਂ ਝੋਟੀਆਂ ਜਿਹੜੀਆਂ ਪਹਿਲਣਾਂ ਨੇਗੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਬਰੀਕ ਸਕੈਨਾ ਦੋਸਤੋ, ਚਾਮੜੀ ਵੀ ਬਰੀਕ ਹੈ, ਪਿੱਠ ਪੁੜੇ ਦੀ ਬਣਤਰ ਬਹੁਤ ਸ਼ਾਨਦਾਰ ਹੈ, ਫੇਸ ਕੁਆਲਿਟੀ ਵੀ ਚੰਗੀ ਹੈ ਝੋਟੀ ਦੀ, ਬਾਕੀ ਤੁਰਨੀ ਤਰਨੀ ਵੀ ਸੋਹਣੀ ਹੈਗੀ ਝੋਟੀ ਦੀ। ਥਣ ਹਵਾਨੇ ਦੀ ਝੋਟੀ ਬਿਲਕੁਲ ਸਾਫ਼ ਆ, ਕੱਲਾ ਕੱਲਾ ਨਿਖੜਵਾਂ ਥਣ ਹੈਗਾ। ਤੇ ਚਵਾਈ ਹੁਣ ਹੋਣੀ ਹੈ ਕਿ ਹੋ ਗਈ ਵੀਰੇ?
ਹੋਣੀ ਆ ਬਈ।
ਹੁਣ ਦੋਸਤੋ ਸ਼ਾਮ ਦੀ ਚਵਾਈ ਹੋਣੀ ਆ। ਪੰਜ ਕਿਲੋ ਦੁੱਧ ਵੀਰ ਕਹਿੰਦੇ ਵੀ ਹੈਗਾਗਾ, ਜੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਦੁੱਧ ਵੱਧ ਵੀ ਜਾਊ। ਦੋਸਤੋ, ਲੰਮੀ ਲੰਮੀ ਝੋਟੀ ਬਹੁਤ ਹੈ, ਬਾਕੀ ਬਰੀਕ ਸਕੈਨ, ਥਣ ਲੇਵੇ ਦੀ ਬਿਲਕੁਲ ਸਾਫ਼, ਕੋਈ ਪਾਸਾ ਨਹੀਂ ਆਸਾ ਨਹੀਂ, ਕੱਲਾ ਕੱਲਾ ਨਿਖੜਵਾ ਥਣ ਹੈ ਮੁੱਠੀ ਵਾਲਾ। ਤੇ ਦੁੱਧ ਪੰਜ ਕਿਲੋ ਹਾਜ਼ਰ ਹੈ ਨਾ ਵੀਰੇ। ਤੇ ਡਿਮਾਂਡ ਕਰਨੀ ਹੈ ਵੀਰੇ ਲੈਣ ਦੇ ਨਾਲ ਹੀ ਆ ਜਾ, ਮੁੱਲ ਕਰਨਾ ਵੀਡੀਓ ਤੇ ਹੀ ਹੈਗਾ।
ਬਈ ਮੁੱਲ ਪਚਾਸੀ ਹਜ਼ਾਰ ਆ, ਹਜ਼ਾਰ ਦੋ ਹਜ਼ਾਰ ਦਾ ਮਾਨ ਹੁਰਾਨ ਹੋ ਜੂਗਾ।
ਮੁੱਲ ਦੋਸਤੋ ਵੀਰ ਕਹਿੰਦਾ ਵੀ ਨੱਬੇ ਪਚਾਨਵੇਂ ਉਹਦਾ ਮੰਗੀ, ਉਹ ਕੋਈ ਫਾਇਦਾ ਨਹੀਂ। ਪਚਾਸੀ ਹਜ਼ਾਰ ਚੋਂ ਘਰੇ ਆਏ ਬੰਦੇ ਦਾ ਮਾਨ ਤਾਨ ਹੋਊਗਾ, ਕਿਰਾਇਆ ਕੱਪਾ ਤੇ ਛੋੜ ਹੋ ਜਾਊਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚਾਹੁੰਦੀ ਹੈ ਤਾਂ ਵੀਰ ਇਸ਼ਾਨ ਨਾਲ ਜ਼ਰੂਰ ਸੰਪਰਕ ਕਰ ਲਿਓ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।